ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਹਰਿਆਣੇ ਦੇ ਪਿੰਡ ਚਾਬਾ ਪਹੁੰਚੇ ਹੋਏ ਆ। ਚਾਰ ਗਾਵਾਂ ਦਿਖਾਵਾਂਗੇ, ਇੱਕ ਦਾ ਬੱਚਾ ਐਕਸਪਾਇਰ ਹੈ ਤੇ ਜਿਹੜੀਆਂ ਤਿੰਨ ਦਿਖਾਊਂਗਾ ਤਾਜ਼ੀਆਂ ਸੂਈਆਂ, ਤੇ ਤਿੰਨਾਂ ਨਾਲ ਹੀ ਜੇ ਗੱਲਬਾਤ ਕਰ ਲਈਏ ਸੱਜਣੋ ਹੈਗੀਆਂ ਨੇ ਵੱਛੀਆਂ। ਤੇ ਜਿਹੜੀ ਇੱਕ ਆਹ buri nili ravi jhoti ਦਿਖਾਵਾਂਗੇ, ਇਹਦੇ ਨਾਲ ਵੀ ਕੱਟੀ ਆ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਦੁੱਧ ਦਾ ਕੰਮ ਹੈ। ਕਿਸੇ ਦਿੱਕਤ ਕਾਰਨ ਬਾਈ ਕਹਿੰਦਾ ਚਾਰ ਪੰਜ ਪਸ਼ੂ ਇਹਨਾਂ ਚੋਂ ਸੇਲ ਕਰਨੇ ਨੇ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਠੀਕ ਠਾਕ ਹੋ?
ਵਧੀਆ ਵੀਰੇ।
ਹਾਂ, ਤਹਿਸੀਲ ਤੇ ਜ਼ਿਲ੍ਹਾ ਕਿਹੜਾ ਆਪਣਾ?
ਆਪਣਾ ਤਹਿਸੀਲ ਗੂਹਲਾ ਪੈ ਜਾਂਦੀ, ਡਿਸਟ੍ਰਿਕਟ ਕੈਥਲ ਹਰਿਆਣੇ 'ਚ ਪੈ ਜਾਂਦਾ ਵੀਰੇ।
ਠੀਕ ਹੈ ਜੀ। ਹਾਂ, ਜ਼ਿਲ੍ਹਾ ਕੈਥਲ ਆ ਗਿਆ, ਹਰਿਆਣੇ ਚ ਆ ਗਏ। ਸਮਾਣੇ ਤੋਂ ਕਿੰਨੀ ਦੂਰ ਆ ਬਾਈ?
ਸਮਾਣੇ ਤੋਂ ਵੀਰੇ ਹੈਗਾ 5-6 ਕਿਲੋਮੀਟਰ।
ਸਮਾਣੇ ਤੋਂ 6-7 ਕਿਲੋਮੀਟਰ ਨਾ?
ਹਾਂ, 6-7 ਕਿਲੋਮੀਟਰ ਇੰਨਾ ਆਈਡੀਆ ਹੋਊਗਾ ਵੀਰੇ।
ਠੀਕ ਹੈ ਗੱਲ। ਪਰਲੇ ਬੰਨੇ ਕਰ ਲਈਏ ਸਟਾਰਟ, ਫਿਰ ਐਂਡ ਤੇ ਆਪਾਂ ਝੋਟੀ ਵੀ ਦਿਖਾ ਦਾਂਗੇ।
ਜਿੱਧਰ ਮਰਜ਼ੀ ਕਰਾ ਲਓ ਵੀਰੇ।
ਉਹ ਖੋਲ ਲਿਆ ਲਾਸਟ ਵਾਲੀ ਵੱਛੀ, ਉਰਲੇ ਬੰਨੇ ਖੋਲ ਲਿਆ।
ਠੀਕ ਹੈ ਵੀਰੇ।
ਕਿਹੜਾ ਸੂਆ ਬਾਈ ਇਹਦਾ?
ਇਹ ਵੀਰੇ ਦੂਜਾ ਸੂਆ ਜਰਸੀ ਹੈ।
ਠੀਕ ਹੈ ਜੀ,
ਤੇ
ਦੂਜਾ ਸੂਆ ਜਰਸੀ ਵੱਛੀ। ਕਿੰਨੇ ਟਾਈਮ ਦੀ ਸੂਈ ਆ ਬਾਈ ਇਹ?
ਇਹਨੂੰ ਸੂਈ ਨੂੰ ਹੋ ਗਿਆ ਵੀਰੇ ਮਹੀਨਾ, ਇਹਦੇ ਮਗਰ ਵੱਛੀ ਸੀ, ਮੱਛੀ ਹੋ ਗਈ ਸੀ ਵੀਰੇ ਐਕਸਪਾਇਰ।
ਠੀਕ ਆ ਜੀ, ਕਲੀਅਰ ਮਹੀਨੇ ਦੀ ਸੂਈ ਹੋਈ ਆ।
ਇਹ ਹਾਂ ਵੀਰੇ, ਆਪਣਾ ਮਕਲਾ ਕੋਈ ਮਹੀਨੇ ਡੇਢ ਦੀ ਮੰਨ ਲਏ ਭਾਵੇਂ, ਕੋਈ ਦਿੱਕਤ ਨਹੀਂ, ਆਪਾਂ ਨੂੰ ਮਹੀਨੇ ਦੀ ਸੂਈ ਹੋਈ ਹੈ।
ਠੀਕ ਹੈ ਜੀ, ਸੂਆ ਕਿਹੜਾ?
ਸੂਆ ਦੂਸਰਾ ਹੈ ਵੀਰੇ।
ਸੂਆ ਦੂਜਾ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਾਂ ਵੀ ਸਮਾਂ ਜਿਹੜਾ ਸਮਾਂ 12 ਕੁ ਵਜੇ ਦਾ, ਚਬਾਈ ਬਾਈ ਦੀ 6 ਤੋਂ 6 ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਇਹ ਆ ਗਈ ਪੰਜਾਬ ਵਾਲੀ ਜਰਸੀ, ਜੇ ਆਪਾਂ ਗੱਲ ਕਰ ਲਈਏ। ਲਿਆ ਬਾਈ ਅੰਦਰ ਨੂੰ, ਥੋੜਾ ਡਰਦੇ ਜ਼ਰੂਰ ਨੇ ਪਸ਼ੂ, ਤੇ ਕੱਦ ਕਾਠ ਵੀ ਚੰਗਾ ਤੇ ਅਡਰ ਦਾ ਸਾਈਜ਼ ਵੀ ਸੋਹਣਾ।
ਕਦੀ ਬਾਹਰ ਕੱਢੇ ਨਹੀਂ ਇਹਨੂੰ।
ਤੇ ਦੁੱਧ ਬਾਈ ਕਿੰਨਾ ਤਿਆਰ ਆ ਇਸ ਟਾਈਮ?
ਇਹ ਥੱਲੇ ਵੈ ਗਿਆ ਵੀਰੇ 18 ਲੀਟਰ ਤਿਆਰ।
18 ਲੀਟਰ ਰੈਡੀ, ਡੰਗ ਦੋ ਡੰਗ ਚਵਾ ਦਾਂਗੇ।
ਹਾਂਜੀ ਵੀਰੇ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਏ ਬਾਈ, ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਠੀਕ ਹੈ ਗੱਲ, ਬਾਈ ਕਹਿੰਦਾ 4 ਟਾਈਮ 2 ਟਾਈਮ।
ਆਪਣਾ ਦੁੱਧ ਦਾ ਕੰਮ ਹੈ ਜੀ ਆਪਣਾ, ਕੋਈ ਉਹ ਨਹੀਂ ਹੈਗਾ, ਵਪਾਰ ਦਾ ਕੰਮ ਨਹੀਂ ਹੈਗਾ।
ਠੀਕ ਆ ਜੀ, ਆ ਲੈ ਚੱਲ ਬਾਈ ਇਹਨੂੰ। ਇਹਦੇ ਥੱਲੇ ਹੈਗਾ ਸੱਜਣੋ 18 ਲੀਟਰ ਦੁੱਧ ਰੈਡੀ ਦਾ, ਬੱਚਾ ਇਹਦਾ ਬਾਈ ਕਹਿੰਦਾ ਹੋ ਗਿਆ ਐਕਸਪਾਇਰ। ਤੇ ਕੱਦ ਕਾਠ ਵੀ ਚੈੱਕ ਕਰ ਸਕਦੇ ਹੋ, ਨਾਲ ਵਾਲੀ ਗਾਂ ਫੁੱਲ ਵੱਡੇ ਕੱਦ ਦੀ ਆ, ਉਹਦੇ ਨੇੜ ਤੇੜੀ ਕੱਦ ਆ ਇਹਦਾ। ਤੇ ਮਿਲਦੀ ਕਿਵੇਂ ਬਾਈ?
ਮਿਲਦੀ ਵੀਰੇ ਬਿਨਾਂ ਨਿਆਣੇ ਤੋਂ ਐਵੇਂ ਬੈਠ ਕੇ ਚੋਈਦੀ ਆ, ਕੋਈ ਪਹਾੜਾ ਨਹੀਂ ਵੀਰੇ, ਕੋਈ ਨਿਆਣਾ ਨਹੀਂ, ਭਾਵੇਂ ਜਿੱਦਾਂ ਮਰਜ਼ੀ ਬੱਚਾ ਬੈਠ ਜਾਵੇ, ਰੈਡੀ ਹੈ।
ਐਂ ਬਹਿ ਕੇ 18 ਲੀਟਰ ਰੈਡੀ। ਰੇਟ ਕੀ ਰਹੂਗਾ ਬਾਈ ਦਾ?
ਰੇਟ ਵੀਰੇ ਮੰਗਣ ਨੂੰ 55 ਕਰਾ ਲਈਏ, 45,000 ਦੀ ਹਾਂ ਨਾ ਦੇ ਦਾਂਗੇ ਵੀਰੇ,
18 ਲੀਟਰ ਦੁੱਧ ਤਿਆਰ, ਜਰਸੀ ਪੰਜਾਬ ਵਾਲੀ 45,000 ਦੀ ਦੇ ਦਾਂਗੇ।
ਦੇ ਦਾਂਗੇ ਵੀਰੇ। ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਵੀਰੇ।
ਠੀਕ ਹੈ ਗੱਲ। ਤੇ ਬਾਡੀ ਬੂਡੀ ਇਹ ਤੁਹਾਨੂੰ ਮੈਂ ਦਿਖਾ ਦੇਣਾ ਸੱਜਣੋ, ਲੰਬਾਈ ਲੰਬੂਈ ਤੇ ਇਧਰੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਵੱਛੀ ਦੀ। ਪਿਓਰ ਪੰਜਾਬ ਵਾਲੀ ਆ ਗਈ, ਕੱਦ ਵਿੱਡ ਵੀ ਚੰਗਾ। ਤੇ ਸਮਾਂ 12 ਕੁ ਵਜੇ ਦਾ, ਸਵੇਰ ਦੀ ਚਵਾਈ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚਵਾਈ ਦੀ ਕਿਵੇਂ ਬਾਈ?
ਚੁਆਈ ਵੀਰੇ 6 ਤੋਂ 6 ਦਾ ਟਾਈਮ ਹੈ ਆਪਣਾ, ਬਿਲਕੁਲ ਓਕੇ ਹੈ ਵੀਰੇ।
100 ਦੀ 100 ਫੋਕੀ। ਤੇ ਹੁਣ ਤੋਰਦੇ ਆ 2 ਨੰਬਰ ਵਾਲੀ, ਇਹ ਆ ਗਈ HF ਚ ਬਾਈ, ਹਨਾ?
ਹਾਂਜੀ ਵੀਰੇ, HF Denmark ਦੀ ਵੱਛੀ ਹੈ ਵੈਸੇ, ਦੂਜੇ ਸੂਏ ਆ।
ਠੀਕ ਆ ਜੀ, ਇਹਦੇ ਨਾਲ ਬੱਚਾ ਕਿਹੜਾ ਬਾਈ?
ਇਹਦੇ ਨਾਲ ਵੀਰੇ ਆ ਚਿੱਟੇ ਰੰਗ ਦੀ ਡੱਬੀ ਵੱਛੀ ਹੈ ਮਗਰ।
ਆਹਾ, ਤੇ ਆਹ ਨਾਲ ਇਹਦੇ ਸੱਜਣੋਂ ਆ ਗਈ ਵੱਛੀ, ਤਿੰਨਾਂ ਨਾਲ ਹੀ ਵੱਛੀਆਂ ਨੇ।
ਹਾਂਜੀ ਵੀਰੇ,
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਸਰਾ ਸੂਆ ਵੀਰੇ, ਸੂਈ ਨੂੰ 15 ਦਿਨ ਹੋ ਗਏ ਵੀਰੇ।
ਦੂਜਾ ਸੂਆ, ਕੱਦ ਵਿੱਡ ਵੀ ਫੁੱਲ ਵੱਡਾ ਤੇ 15 ਦਿਨ ਦਾ ਸੂਆ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ। ਤੇ ਸਰਦੀ ਕਰਕੇ ਜਿਵੇਂ ਤੁਹਾਨੂੰ ਦੱਸਿਆ ਵੀ ਮੋਡੀਫਾਈ ਨਹੀਂ ਬਾਈ ਨੇ ਪਸ਼ੂ ਕਰੇ ਹੋਏ, ਕੰਮ ਹੈਗਾ ਬਾਈ ਦਾ ਦੁੱਧ ਦਾ।
ਤੇ ਇਹ ਥੱਲੇ ਦੁੱਧ ਤਿਆਰ ਕਿੰਨਾ ਬਾਈ?
ਇਹ ਥੱਲੇ ਹੈਗਾ ਵੀਰੇ 20 ਲੀਟਰ, ਆਪਾਂ 18 ਲੀਟਰ ਦੀ ਗਰੰਟੀ ਦਵਾਂਗੇ।
20 ਲੀਟਰ ਰੈਡੀ।
ਹਾਂਜੀ ਵੀਰੇ।
ਆ ਲੈ ਚੱਲ ਇੱਥੋਂ ਘੁਮਾ ਲਓ। ਤੇ ਕੱਦ ਵੀ ਫੁੱਲ ਆ, ਲੰਬਾਈ ਵੀ ਫੁੱਲ ਆ, ਤੇ ਇਹਦੇ ਥੱਲੇ ਹੈਗਾ 20 ਕਿਲੋ ਦੁੱਧ ਤਿਆਰ, ਕਿਉਂਕਿ ਪਸ਼ੂ ਕੱਢੇ ਨਹੀਂ ਕਦੇ ਬਾਹਰੇ, ਥੋੜਾ ਉਹਦੇ ਕਰਕੇ ਜ਼ਰੂਰ ਘਬਰਾਉਂਦੇ ਨੇ। ਆਰਡਰ ਦਾ ਸਾਈਜ਼ ਬਹੁਤ ਸੋਹਣਾ, ਕੱਦ ਵਿੱਡ ਵੀ ਚੰਗਾ ਬੱਛੀ ਦਾ। ਤੇ ਜੇ ਗੱਲ ਕਰ ਲਈਏ, ਇਹਦੇ ਨਾਲ ਵੀ ਬੱਛੀ ਆ ਗਈ, ਆ ਖੜੀ ਆ ਇੱਧਰਲੇ ਬੰਨੇ। ਤੇ ਬਾਕੀ ਇੱਥੇ ਤੋਂ ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਕੱਦ ਕਾਠ।
ਥਣ ਵੀਰੇ ਬਿਲਕੁਲ ਮੋਟਾ ਥਣ ਲੱਗਾ ਹੋਇਆ, ਬਿਲਕੁਲ ਪਸਮ ਐਨ ਐਨ ਹੱਥ ਵਾਲਾ ਵਧੀਆ ਥਣ ਬਣ ਜਾਂਦਾ।
ਠੀਕ ਆ ਗੱਲ।
ਚਾਹੇ ਬੰਦਾ ਮਸ਼ੀਨ ਚਵਾਈ ਕਰ ਲੇ, ਚਾਹੇ ਹੱਥ ਨਾਲ ਚਵਾਈ ਕਰ ਲੇ ਵੀਰੇ।
ਠੀਕ ਆ, 18 20 ਲੀਟਰ ਆਪਾਂ 18 ਕਹਿ ਕੇ ਦੇ ਦਾਂਗੇ।
18 ਲੀਟਰ ਦੀ ਗਰੰਟੀ ਹੈ ਵੀਰੇ, ਭਾਵੇਂ ਅਗਲਾ ਧਾਰ ਨਾ ਮਾਰੇ ਹੈਗਾ ਆਪਾਂ ਨੂੰ ਕੋਈ। ਦੋ ਟਾਈਮ ਚਾਰ ਟਾਈਮ ਆਪਣਾ ਚੋ ਕੇ ਲੈ ਜਾ, ਆਪਣਾ ਦੁੱਧ ਦਾ ਕੰਮ ਹੈ, ਕੋਈ ਇਦਾਂ ਦਾ ਹੈ ਨਹੀਂ ਵੀਰੇ।
ਠੀਕ ਆ ਗੱਲ। ਠੀਕ ਆ ਜੀ, ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਵੀਰੇ ਮੁੱਲ ਤਾਂ ਕਰਾਉਣ ਨੂੰ ਚੱਲ ਆਪਾਂ ਤੈਨੂੰ ਦੇਖਦੇ ਆਂ ਵੀ 65 70,000 ਰੁਪਏ ਕਰ ਦਿੰਦੇ। ਇਹ ਤੋਂ ਘੱਟ ਨਹੀਂ ਕਰਦਾ ਮਿਲੇਗਾ, ਆਪਾਂ ਹਾਂ ਨਾ 55,000 ਦੀ ਵੱਛੀ ਦੇ ਦਾਂਗੇ।
ਠੀਕ ਆ ਗੱਲ। ਇਹ ਦੇ ਦਾਂਗੇ 55 ਦੀ ਤੇ ਉਹ ਦੇ ਦਾਂਗੇ ਬਾਈ ਕਹਿੰਦਾ 45 ਦੀ। ਜੇ ਕਿਸੇ ਨੇ ਜੋੜਾ ਲੈਣਾ, ਥੋੜਾ ਬਹੁਤਾ ਮਾਨਤਾਨੇ ਚ ਹੋਰ ਵੀ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਵੀਰੇ, ਹੋਰ ਕਰ ਦਾਂਗੇ।
ਤੇ ਹੁਣ ਤੋਰ ਦੇ ਬਾਈ ਆ 3 ਨੰਬਰ ਵਾਲੀ, ਇਹ ਮੇਰਾ ਖਿਆਲ HF ਤੇ ਜਰਸੀ ਦਾ ਕ੍ਰਾਸ ਆ ਗਈ।
ਇਹ ਜਰਸੀ ਦੀ ਕ੍ਰੋਸ ਆ ਗਈ ਵੀਰੇ।
ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਦੂਸਰਾ ਸੂਆ ਵੀ ਵੱਛੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋਏ ਹੋ ਗਏ 10 ਦਿਨ, ਮਗਰ ਇਹਦੇ ਜਰਸੀ ਦੀ ਵੱਛੀ ਹੈ ਪਿਓਰ।
ਕਿਹੜੀ ਬੱਚੀ ਇਹਦੇ ਨਾਲ?
ਆਹ ਪਹਿਲੇ ਨੰਬਰ ਵਾਲੀ ਵੀਰੇ।
ਆਹਾ ਆਹ ਨਾਲ ਇਹਦੇ ਸੱਜਣੋਂ ਆ ਗਈ ਬੱਚੀ, ਤੇ ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਤੇ ਬਾਕੀ
ਹਾਂਜੀ ਵੀਰੇ, ਬਿਲਕੁਲ ਮੋਟਾ ਥਣ ਵੀਰੇ, ਲੰਮਾ ਥਣ ਲੱਗਾ ਹੋਇਆ ਵਧੀਆ।
ਤੇ ਜਰਸੀ ਚ ਕ੍ਰਾਸ ਪੈਂਦੀ ਹੈ ਨਾ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ।
ਹਾਂਜੀ ਵੀਰੇ,
ਚਬਾਈ ਦੀ ਕਿਵੇਂ ਬਾਈ ਇਹ?
ਬਿਲਕੁਲ ਓਕੇ, ਇੱਕ ਨੰਬਰ ਹੈ ਵੀਰੇ।
ਸੂਆ ਦੂਜਾ।
ਦੂਜਾ ਸੂਆ ਆ ਗਈ ਵੀਰੇ।
ਕਿੰਨੇ ਦਿਨ ਦਾ ਸੂਆ ਦੱਸਿਆ ਇਹਦਾ?
ਇਹਨੂੰ ਵੀਰੇ ਹੋ ਗਏ 10 ਦਿਨ ਸੂਈ, ਹਾਲੇ ਮੈਲੇ ਤੋਂ ਚੱਲਣਾ ਬਾਈ ਇਹਨੇ।
ਆ ਮੈਲੇ ਹਜੇ ਚੱਲੂਗੀ। ਤੇ ਦੁੱਧ ਤਿਆਰ ਕਿੰਨਾ ਹੁਣ?
ਤਿਆਰ ਹੈਗਾ ਵੀਰੇ ਇਹਦੇ ਥੱਲੇ 15-16 ਲੀਟਰ ਹੁਣ।
15-16 ਲੀਟਰ ਹੈਗਾ ਤਿਆਰੀ ਦਾ ਆ।
ਹਾਂਜੀ ਵੀਰੇ, ਦੁੱਧ ਤਾਂ 20 ਲੀਟਰ ਕਰੂਗੀ ਵੀਰੇ ਵੱਛੀ ਵੇਲਾ ਸੱਟ ਲੱਗੇ।
ਠੀਕ ਆ, ਇਹ ਇੱਥੇ ਰੋਕ ਲਾ ਮਾੜਾ, ਫੇਸ ਕੁਆਲਿਟੀ ਤੇ ਮਾਰਦੀ ਹੈ ਕੈਮਰਾ। ਤੇ ਇਹ ਆ ਗਈ ਤਕਰੀਬਨ ਜ਼ਿਆਦੇ ਜਰਸੀ ਚ ਆ ਗਈ ਹੈ ਨਾ, ਆ ਕਾਫੀ ਕਲਰ ਚ ਆ ਗਈ, ਜ਼ਿਆਦਾ ਆ ਗਈ ਜਰਸੀ ਚ, ਥੋੜਾ ਜਿਹਾ HF ਦਾ ਕ੍ਰਾਸ ਲੈ ਚੱਲ ਬਾਈ।
ਹਾਂਜੀ, ਜਰਸੀ ਜ਼ਿਆਦਾ ਕਰੋਸ ਥੋੜੀ, ਮਗਰ ਜਰਸੀ ਦੀ ਪਿਓਰ ਵੱਛੀ ਹੈ ਵੀਰੇ,
ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਸੱਜਣੋਂ, ਆਰਡਰ ਦੀ ਸ਼ੇਪ ਬਹੁਤ ਸੋਹਣੀ ਆ ਤੇ ਕੱਦ ਕਾਠ ਵੀ ਚੰਗਾ। ਤੇ ਬਾਕੀ ਜੇ ਗੱਲ ਕਰ ਲਾਂ ਯਾਰ, ਰੰਗ ਰੂਪ ਵੀ ਚੰਗਾ ਤੇ ਚਮਕ ਵਾਲੀ ਬੱਛੀ ਆ ਗਈ ਬਾਡੀ ਦੀ।
ਬਿਲਕੁਲ ਚਮਕ ਮਾਰਦੀ ਵੀਰੇ।
ਤੇ ਕਿੰਨਾ ਦੁੱਧ ਦੱਸਿਆ ਹੁਣ ਜੀ
ਵੀਰੇ ਥੱਲੇ ਹੁਣ ਕੰਡੇ ਵਾਲਾ ਜਿਹੜਾ ਹੈਗਾ 15-16 ਲੀਟਰ।
ਕੰਡੇ ਵਾਲਾ?
ਹਾਂਜੀ ਵੀਰੇ,
ਤੇ ਦੁੱਧ ਇਹ ਸਾਰੀ ਕੰਡੇ ਵਾਲਾ ਜਿੰਨਾ ਦੱਸਿਆ।
ਬਿਲਕੁਲ ਵੇਲਾ ਆਪਣਾ ਭਾਵੇਂ ਲੀਟਰ ਮਾਰ ਲੇ ਜਾਂ ਕੰਡਾ ਮਾਰ ਲੇ ਵੀਰੇ।
ਠੀਕ ਹੈ ਗੱਲ ਆ।
ਹਾਂਜੀ ਵੀਰੇ,
ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹ ਵੀਰੇ ਮੁੱਲ ਨੂੰ ਕਰਵਾਉਂਦੇ 55 ਕਰਨੇ ਆ, 45 ਦੀ ਹਾਂ ਨਾ ਦੇ ਦਾਂਗੇ।
ਇਹ ਦੇ ਦਾਂਗੇ 45 ਦੀ। ਤੇ ਜਿਹੜੀ ਆ ਸਾਹੀਵਾਲ ਦਾ ਨਗੀਨਾ ਆ ਗਿਆ,
ਇਹ ਸਾਹੀਵਾਲ ਵੀ ਦੂਜੇ ਸੂਏ ਆ ਵੀਰੇ, ਬਿਲਕੁਲ ਠੰਡੀ ਵੀਰੇ।
ਠੰਡੀ ਸੀ ਲੈ, ਗਰਮ ਤਾਂ ਨਹੀਂ?
ਨਾ ਨਾ ਵੀਰੇ, ਜਿੱਦਾਂ ਮਰਜ਼ੀ ਬੈਠ, ਭਾਵੇਂ ਇਹਨੂੰ ਬੱਚਾ ਛੱਡ ਕੇ ਨਿਆਣਾ ਵੀ ਨਾ ਪਾਓ ਵੀਰੇ, ਇੰਨੀ ਸੀਲ ਹੈ, ਭਾਵੇਂ ਬੱਚਾ ਬਿਠਾ ਦਿਓ ਥੱਲੇ।
ਠੀਕ ਹੈ ਗੱਲ। ਬੱਚਾ ਇਹਦੇ ਨਾਲ ਕਿਹੜਾ ਬਾਈ?
ਇਹਦੇ ਨਾਲ ਵੀਰੇ ਗਿਰ ਦੀ ਵੱਛੀ ਪਿਓਰ।
ਇਹਦੇ ਨਾਲ ਆ ਗਈ ਸੱਜਣੋ ਆ ਗਿਰ ਦੀ ਬੱਛੀ ਆ ਗਈ ਪਿਓਰ। ਸੂਆ ਕਿੰਨੇ ਦਿਨ ਦਾ ਬਾਈ ਇਹਦਾ?
ਇਹਨੂੰ ਹੋ ਗਏ ਵੀਰੇ ਹਫ਼ਤੇ ਦੇ 10 ਦਿਨ ਦੇ ਵਿੱਚ।
ਹਫਤੇ ਤੋਂ 10 ਦਿਨ ਦੇ ਵਿੱਚ, ਸੂਆ ਦੂਜਾ।
ਦੂਜਾ ਸੂਆ ਵੀਰੇ ਪਿਓਰ।
ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਵੀਰੇ, ਮੁੱਠੀ ਵਾਲਾ ਥਾਣੇ।
ਸੂਆ ਦੂਜਾ ਤੇ ਇਹ ਆ ਗਈ ਸਾਹੀਵਾਲ ਚ ਨਾ।
ਹਾਂਜੀ, ਸਾਹੀਵਾਲ ਹੈ।
ਆ ਲੈ ਚੱਲ ਇਹਨੂੰ। ਇਹਦਾ ਦੁੱਧ ਕਹਿੰਦਾ ਲਾਹੇਵੰਦ ਹੁੰਦਾ ਸਾਹੀਵਾਲ ਦਾ, ਤੇ ਆਰਡਰ ਦਾ ਸਾਈਜ਼ ਇਹ ਵੀ ਸੋਹਣਾ ਰੱਖਦੀ ਆ ਤੇ ਬਿਲਕੁਲ ਨਵੇਂ ਹਾਣ ਚ ਹੀ ਆ।
ਲਿਆਂਦੀ ਆਪਾਂ ਸ਼ੌਂਕ ਨੂੰ ਸੀ ਆਪਣੇ ਘਰ ਵਾਸਤੇ ਬਾਈ ਜੀ।
ਠੀਕ ਆ ਗੱਲ।
ਹਾਂ ਬਸ।
ਹਾਂ ਚਲੋ, ਕਿਸੇ ਦਿੱਕਤ ਕਰਕੇ ਬਾਈ ਕਹਿੰਦਾ ਸੇਲ ਕਰਨੀ ਆ।
ਥੋੜਾ ਜਿਹਾ ਡਰਦੀ ਹੈ
ਕੋਈ ਗੱਲ ਨਹੀਂ, ਇੱਥੋਂ ਘੁਮਾ ਲਾ, ਕੋਈ ਗੱਲ ਨਹੀਂ, ਇੱਥੋਂ ਘੁਮਾ ਲਾ, ਥੋੜਾ ਜਿਹਾ ਡਰਦੀ ਆ।
ਕਿਉਂਕਿ ਕਦੇ ਬਾਹਰ ਕੱਢੇ ਨਹੀਂ ਹੈਗੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਬਾਕੀ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਦੀ ਕੁਆਲਿਟੀ। ਲੈ ਚੱਲ ਬਾਈ ਅੰਦਰ ਨੂੰ ਮੋੜ ਕੇ ਆ ਲੈ ਚੱਲ, ਤਿਲਕ ਨਾ ਜਾਵੇ, ਬੁੱਝ ਕੇ ਲੈ ਚੱਲ। ਨਾਲ ਇਹਦੇ ਆ ਗਈ ਗਿਰਦੀ ਬੱਛੀ, ਸੂਆ ਦੂਜਾ ਤੇ ਆ ਗਈ ਸੱਜਣੋ ਸਾਹੀਵਾਲ ਚ। ਰੰਗ ਰੂਪ ਦੀ ਇਹ ਵੀ ਸ਼ਾਨਦਾਰ ਆ ਤੇ ਜਿਹੜਾ ਥਣ ਦਾ ਸਾਈਜ਼ ਆ, ਸਾਈਜ਼ ਵੀ ਸੋਹਣਾ। ਚਬਾਈ ਦੀ ਪੋਲੀ ਆ ਬਾਈ?
ਬਿਲਕੁਲ ਓਕੇ ਹੈ ਵੀਰੇ, ਫੋਨ ਨੰਬਰ ਹੈ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੇਲੇ ਮੁੱਲ ਤੇ ਕਰਨੇ 60,000 ਰੁਪਿਆ, 55,000 ਦੀ ਦੇ ਦਾਂਗੇ ਆਪਾਂ।
ਇਹ 55 ਦੀ ਆਪਾਂ ਦੇ ਦਾਂਗੇ। ਮੁੱਲ ਹੈਗਾ ਬਾਈ ਕਹਿੰਦਾ 60 ਆ, ਪਰ 55,000 ਦੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ।
11-12 ਲੀਟਰ ਦੁੱਧ ਤਿਆਰ ਹੈ ਵੀਰੇ।
ਕਿੰਨਾ ਕੁ ਪਾ ਦੂਗੀ ਬਾਈ ਇਹ?
ਦੁੱਧ ਵੀਰੇ 14 ਲੀਟਰ ਤੇ ਪੱਕਾ ਪਾ ਦੂਗੀ, ਪਾ ਦੂਗੀ।
14।
ਹਾਂ, ਇੰਨੀ ਤਾਂ ਆਪਣੀ ਗਾਰੰਟੀ ਹੈਗੀ ਹੈ, ਅਗਲੇ ਦੀ ਬਾਕੀ ਸੇਵਾ ਤੇ ਡਿਪੈਂਡ ਹੈ।
ਠੀਕ ਹੈ। ਤੇ ਆ ਨਗੀਨਾ ਤੋੜ ਦੇ ਫਿਰ ਹੁਣ। ਇਹ ਕਿਹੜੇ ਏਰੀਏ 'ਚ ਲਿਆਂਦਾ ਲੱਭ ਕੇ?
ਇਹ ਵੀਰੇ ਆਪਣਾ ਆਈ ਹੈ ਮੋਗੇ ਏਰੀਏ ਚੋਂ।
ਮੋਗੇ 'ਚੋਂ।
ਹਾਂਜੀ ਵੀਰੇ।
ਇਹ ਆ ਗਈ ਸੱਜਣੋ ਪਿਓਰ ਨੀਲੀ ਰਾਵੀ ਦੇ ਵਿੱਚ, ਅੱਖ ਵੀ ਨੀਲੀ ਵਾਲੀ ਆ, ਬੂਥ ਵੀ ਵਾਈਟ ਆ ਤੇ ਪੂੰਛ ਆ ਜਿਹੜੀ, ਪੂੰਛ ਵੀ ਫੁੱਲ ਲੰਬਾਈ ਦੇ ਵਿੱਚ ਆ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਚੱਲ ਬਾਈ ਐਨੂੰ। ਸੂਆ ਕਿਹੜਾ ਬਾਈ ਇਹਦਾ?
ਇਹ ਦੂਸਰਾ ਸੂਆ ਵੀਰੇ।
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਇਹਨੂੰ ਹੋ ਗਏ ਵੀਰੇ 10 ਦਿਨ ਸੂਈ ਨੂੰ।
10 ਦਿਨ ਦੀ ਸੂਈ। ਥੱਲੇ ਦੁੱਧ ਕਿੰਨਾ ਹੁਣ ਜਮਾ ਜੈਨੂਅਨ ਜਿਹੜਾ ਤਿਆਰ ਹੈ?
ਜਿਹੜਾ ਹੁਣ ਤਿਆਰ ਹੈ ਕੰਡੇ ਵਾਲੇ ਵੀਰੇ 11-12 ਲੀਟਰ ਹੈ।
ਕੰਡੇ ਵਾਲਾ 11-12 ਕਿਲੋ ਰੈਡੀ ਆ। ਦਿਨ ਕਿੰਨੇ ਦੱਸਿਆ?
10 ਦਿਨ ਹੋ ਗਏ ਵੀਰੇ ਸੂਈ ਨੂੰ।
10 ਦਿਨ। ਕਿੰਨਾ ਕੁ ਦੁੱਧ ਪਾ ਦੂਗੀ ਤੇਰੇ ਤਜਰਬੇ ਨਾਲ ਇਹ?
ਹਾਂਜੀ ਵੀਰੇ। ਦੁੱਧ ਦੇ ਦੂਗੀ ਵੀਰੇ 14-15 ਲੀਟਰ ਤੇ ਆਰਾਮ ਨਾਲ, ਜਿੱਡੀ ਮੈਂਸ ਹੈ।
ਠੀਕ ਆ, ਇੱਥੇ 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 ਖੜਾ ਲਾ ਮਾੜੀ ਜੀ ਘੁਮਾ ਕੇ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਤੇ ਮਾਰਦਾ ਨਾ ਕੈਮਰਾ ਮੈਂ, ਕਿਉਂਕਿ ਇਹ ਆ ਗਈ ਪਿਓਰ ਨੀਲੀ ਰਾਵੀ ਚ। ਲੈ ਚੱਲ ਬਾਈ, ਪਰੇਸ਼ਾਨ ਨਾ ਕਰ, ਲੈ ਚੱਲ ਅੰਦਰ ਨੂੰ। ਸੂਆ ਆ ਗਈ ਦੂਜਾ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਆ ਜਿਹੜਾ, ਆਰਡਰ ਦਾ ਸਾਈਜ਼ ਬਹੁਤ ਵੱਡਾ ਇਹਦਾ।
ਐ ਲੰਮਾ ਥਣ ਲੱਗਾ ਵੀਰੇ ਬਿਲਕੁਲ।
ਇਹਦੇ ਨਾਲ ਆ ਗਿਆ ਬੱਚਾ, ਕੱਟੀ ਬਾਈ?
ਕੱਟੀ ਆ ਮਗਰ ਨੀਲੀ ਰਾਵੀ ਦੀ।
ਆ ਨੀਲੀ ਰਾਵੀ ਦੀ ਨਾਲ ਇਹਦੇ ਕੱਟੀ ਆ ਗਈ। ਕੱਟੀ ਵੀ ਕਰ ਸਕਦੇ ਹੋ ਚੈੱਕ ਇੱਥੇ ਤੋਂ। ਤੇ ਤਕਰੀਬਨ ਸਾਰੀਆਂ ਨਾਲ ਹੀ ਫੀਮੇਲ ਕਾਫ ਨੇ ਜਿੰਨੇ ਆਪਾਂ ਜਾਨਵਰ ਹਾਂ।
ਫੀਮੇਲ ਹੀ ਨੇ ਸਾਰੀਆਂ ਥੱਲੇ ਫਿਰ।
ਕਰੀ ਪਰਾਂ ਨੂੰ, ਐ ਨੂੰ ਕਰੀ ਮੱਝ ਨੂੰ।
ਮੂੰਹ ਦੇਖਣਾ
ਹਾਂ, ਇੱਧਰਲੇ ਬੰਨੇ ਕਰਦੇ, ਡਰਦੀ ਆ ਥੋੜਾ ਜਿਹਾ। ਚਬਾਈ ਦੀ ਕਿਵੇਂ ਬਾਈ?
ਥੋੜਾ ਜਿਹਾ ਉੜਦਾ। ਬਿਲਕੁਲ ਇੱਕ ਨੰਬਰ ਹੈ ਵੀਰੇ, ਐ ਫੋਕੀ।
ਫੋਕੀ ਜਮਾ। ਇਹਦੇ ਥੱਲੇ ਹੁਣ ਹੈਗਾ 11-12 ਕਿਲੋ, ਬਾਈ ਕਹਿੰਦਾ ਰੈਡੀ ਦਾ। ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਵੀਰੇ 14-15 ਲੀਟਰ ਤੇ ਆਰਾਮ ਨਾਲ ਆਪਣੀ ਗਾਰੰਟੀ ਹੈ ਵੀਰੇ।
ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਨਹੀਂ ਵੀਰੇ, ਚੱਲਣਾ ਹੈ ਜੇ। ਆਹ ਦੇਖੋ ਤਾਂ ਮਾੜਾ ਮੋਟਾ ਚੱਲਣ ਲੱਗੀ ਹੁਣ।
ਹਾਂ, ਮਾੜਾ ਮੋਟਾ ਗੰਦ ਮੰਦ ਜਿਹਾ ਲੱਗ ਹੀ ਡੇਗਣ। ਐ ਨੂੰ ਇੱਧਰਲੇ ਬੰਨੇ ਕਰ ਦੇ ਥੋੜੀ, ਗੰਦ ਮੰਦ ਥੋੜਾ ਥੋੜਾ ਲੱਗ ਹੀ ਡੇਗਣਾ। ਤੇ ਬਾਕੀ ਮੈਲੇ ਮੂਲੇ ਬਾਈ ਝੋਟੀ ਚੱਲੂਗੀ। ਬਾਕੀ ਇੱਥੇ ਤੋਂ ਕੱਦ ਕਾਠ ਚੈੱਕ ਕਰ ਸਕਦੇ ਹੋ, ਕੱਦ ਵਿੱਡ ਵੀ ਚੰਗਾ। ਨੀਲੀ ਰਾਵੀ ਮਿਲ ਤਾਂ ਜਾਂਦੀਆਂ, ਪਰ ਜੇ ਗੱਲ ਕਰ ਲਈਏ ਬੂਰੀ ਨੀਲੀ ਰਾਵੀ ਘੱਟ ਮਿਲਦੀ ਆ ਬਾਈ।
ਬੂਰੀ ਨੀਲੀ ਦਾ ਵੀ ਘੱਟ ਹੀ ਮਿਲਦੀ ਵੀਰੇ।
ਹਾਂ, ਬੂਰੀ ਨੀਲੀ ਰਾਵੀ ਬਹੁਤ ਘੱਟ ਮਿਲਦੀ ਹੈ। ਇੱਥੇ ਤੋਂ ਫੇਸ ਕੁਆਲਿਟੀ, ਅੱਖਾਂ ਲਾ ਲਓ, ਪੈਰਾਂ ਦੇ ਨਿਸ਼ਾਨ ਲਾ ਲਓ, ਸ਼ੂਹ ਤੇ ਲਾ ਲਓ, ਹਨਾ। ਤੇ ਬਾਕੀ ਗੱਲ ਕਰ ਲਈਏ ਬਾਈ ਇਹਦੀ ਪੂੰਛ ਵੀ ਲੰਬਾਈ ਚ ਆ ਗਈ, ਪਿਓਰ ਨੀਲੀ ਦੇ ਵਿੱਚ ਆ ਗਈ।
ਬਿਲਕੁਲ ਲੰਬੀ ਵੇਲ ਦੀ ਪੂਛ ਹੈ ਵੀਰੇ।
ਬੱਚੇ ਤੁਸੀਂ ਇਹ ਤੋਂ ਚੰਗੇ ਲੈ ਸਕਦੇ ਹੋ ਜੇ ਕਿਸੇ ਸੱਜਣ ਨੇ ਇਹ ਬਰੀਡਿੰਗ ਵਾਸਤੇ ਲੈ ਕੇ ਜਾਣੀ ਆ। ਇਹਦਾ ਰੇਟ ਕੀ ਰਹੂ ਬਾਈ?
ਰੇਟ ਵੀਰੇ ਮੁੱਲ ਤੇ ਕਰਨੇ ਆ 140 ਵੀਰੇ।
ਕਿੰਨੇ ਦੀ ਹੋ ਜੂ ਫਿਕਸ ਜੀ ਕਰਦੇ ਜੀ?
ਜਿਹੜਾ ਆਪਾਂ ਇੱਕੋ ਰੇਟ ਦੇ ਦਾਂਗੇ ਵੀਰੇ, 1.25 ਦੀ ਦੇ ਦਾਂਗੇ। ਹਾਂ,
1,25,000 ਦੀ ਬੂਰੀ ਨੀਲੀ ਰਾਵੀ ਆਪਾਂ ਦੇ ਦਾਂਗੇ।
ਦੇ ਦਾਂਗੇ ਵੀਰੇ। ਹੋਰ ਕੋਲ 700 944 0926।
ਨੰਬਰ ਬੋਲ ਦਿਓ ਜੀ। ਹਾਂਜੀ। ਹਾਂਜੀ। ਕੇਰਾਂ ਬੋਲਦੇ ਫਿਰ ਉਹਨਾਂ ਮੂੰਹ ਕਰਕੇ ਪੰਜਾਬੀ 'ਚ।
700 ਪੂਰਾ 944 0926 ਜੀ।
ਹਾਂਜੀ। ਹਾਂਜੀ। ਪਿੰਡ ਚਾਬਾ,
ਪਿੰਡ ਚਾਬਾ ਵੀਰੇ, ਤਹਿਸੀਲ ਗੂਹਲਾ, ਡਿਸਟ੍ਰਿਕਟ ਕੈਥਲ ਹੈ ਆਪਣਾ, ਜ਼ਿਲ੍ਹਾ ਕੈਥਲ ਜੀ, ਸਟੇਟ ਹਰਿਆਣਾ ਪੈ ਜਾਂਦੀ ਹੈ।
ਜ਼ਿਲ੍ਹਾ ਕੈਥਲ, ਸਟੇਟ ਹਰਿਆਣਾ, ਹਨਾ?
ਸ਼ਹਿਰ ਜਿਹੜਾ ਆਪਣਾ ਨੇੜੇ ਲੱਗਦਾ ਵੀਰੇ ਸਮਾਣਾ ਲੱਗ ਜਾਂਦਾ ਆਪਣਾ 6-7 ਕਿਲੋਮੀਟਰ ਇੱਥੋਂ।
ਠੀਕ ਹੈ ਜੀ। ਆ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਇਹਨਾਂ ਚੋਂ ਜਿਹੜਾ ਵੀ ਨਗੀਨਾ ਤੁਹਾਡੇ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।